ਤਾਂ ਸ਼ਰਧਾਂਜਲੀ ਸਰ ਦਿੱਤੀ ਹੈ ਕਿਸ ਕੇ ਅੱਜ ਅੰਮ੍ਰਿਤਸਰ ਤੋਂ ਇੰਗਲੈਂਡ ਜਾਣ ਵਾਲੀ ਫਲਾਈਟ ਦਾ ਜਿਸ ਪ੍ਰਕਾਰ ਉਹ ਹਾਦਸਾ ਹੋਣ ਘਟਨਾ ਕਰਸਤ ਹੋਈ ਹੈ ਉਹਦੇ ਅੰਦਰ ਜਿਨ੍ਹਾਂ ਪਰਿਵਾਰਾਂ ਨੇ ਆਪਣੇ ਜੀ ਗੁਵਾਏ ਨੇ ਉਹਨਾਂ ਸਭ ਪਰਿਵਾਰਾਂ ਦੇ ਪ੍ਰਤੀ ਸੰਵੇਦਨਾ ਹੈ ਔਰ ਉਹਨਾਂ ਨੂੰ ਸ਼ਰਧਾਂਜਲੀ ਹੈ ਬੀਜਪੀ ਲਈ ਇੱਕ ਵਿਅਕਤੀਗਤ ਘਾਟਾ ਵੀ ਇਹਦੇ ਅੰਦਰ ਹੋਇਆ ਹੈ। ਔਰ ਵਿਸ਼ੇਸ਼ ਕਰਕੇ ਪੰਜਾਬ ਦੇ ਕਾਰਕਿਰਤਾ ਨੂੰ ਪੰਜਾਬ ਦੇ ਲੋਕਾਂ ਨੂੰ ਜਿਨ੍ਹਾਂ ਦਾ ਰupani ਜੀ ਦੇ ਨਾਲ ਸਿੱਧਾ ਸੰਪਰਕ ਸੀ ਪੰਜਾਬ ਦੇ ਇਨਚਾਰਜ ਦੇ ਨਾਤੇ ਉਹਨਾਂ ਨੇ ਆਪਣੀ ਭੂਮਿਕਾ ਬਹੁਤ ਵੀ ਨਿਭਾਈ ਹੈ। ਕਾਰਕਿਰਤਾ ਨੂੰ ਸੁਣਨਾ ਉਹ ਇੱਕ ਸ੍ਰੇਸ਼ਟ ਕਾਰਕਿਰਤਾ ਸੀ, ਸੰਗਠਨ ਕਰਤਾ ਸੀ। ਮਸਕਰਾ ਮਸਕਰਾ ਕੇ ਕਾਰਕਟਰ ਦੀ ਗੱਲ ਨੂੰ ਸੁਣਦੇ ਸੀ ਪਰ ਪੰਜਾਬ ਪੰਜਾਬੀਅਤ ਦੇ ਜਿਹੜੇ ਮੁੱਦੇ ਨੇ ਉਹਨਾਂ ਨੂੰ ਧੀਰੇ ਧੀਰੇ ਉਹ ਸਮਝ ਕੇ ਪੰਜਾਬ ਦੀ ਆਵਾਜ਼ ਨੂੰ ਅੱਗੇ ਪਹੁੰਚਾਉਣ ਦਾ ਕੰਮ ਕੇਂਦਰ ਤੱਕ ਸਾਡੀ ਗੱਲਬਾਤ ਰੱਖਣ ਦਾ ਇੱਕ ਪੁਲ ਦਾ ਕੰਮ ਕਰ ਰਹੇ ਸੀ ਔਰ ਮੈਨੂੰ ਤਾਂ ਇਸ ਕਰਕੇ ਵੀ ਸਾਨੂੰ ਸਾਰਿਆਂ ਨੂੰ ਜ਼ਿਆਦਾ ਝਟਕਾ ਲੱਗਾ ਕਿ ਇਹ ਜਿਮਨੀ ਚੋਂ ਚੱਲ ਰਹੀ ਸੀ ਔਰ ਹੁਣ ਹੀ ਜਿਹੜੀ ਕਿਸ ਪ੍ਰਕਾਰ ਕੰਮ ਕਰਦੀ ਹੈ ਪਰਿਵਾਰ ਉਹਨਾਂ ਦਾ ਪਹਿਲਾਂ ਗਿਆ ਲੇਕਿਨ ਕਿਉਂਕਿ ਚੋਣ ਚੱਲ ਰਿਹਾ ਸੀ ਇੱਥੇ ਉਹਨਾਂ ਨੇ ਆਪਣੀ ਟਿਕਟ ਨੂੰ ਐਕਸਟੈਂਡ ਕੀਤਾ ਕਿ ਨਹੀਂ ਮੈਂ ਚੋਣ ਜੀਵਨ ਗੁਪਤਾ ਦਾ ਫਾਰਮ ਭਰਾ ਕੇ ਔਰ ਇੱਥੇ ਸਾਰਾ ਸਿਸਟਮ ਸੈੱਟ ਕਰਨ ਤੋਂ ਬਾਅਦ ਮੈਂ ਬਾਅਦ ਚ ਜਾਵਾਂਗਾ ਅਰੇ ਸਾਨੂੰ ਪਤਾ ਹੁੰਦਾ ਅਸੀਂ ਉਹਨਾਂ ਨੂੰ ਜਾਣ ਹੀ ਨਾ ਦਿੰਦੇ 9 ਤਰੀਕ ਨੂੰ ਤੇ ਇੱਥੋਂ ਗਏ ਨੇ ਮਤਲਬ ਸੰਗਠਨ ਦੇ ਪ੍ਰਤੀ ਇਤਨੀ ਚਿੰਤਾ ਕਿ ਪਰਿਵਾਰ ਦੇ ਨਾਲ ਜਾਣਾ ਵੀ ਛੱਡਤਾ ਔਰ ਇਹਨੂੰ ਈਸ਼ਵਰੀਏ ਪਾਣਾ ਹੀ ਕਹਿ ਸਕਦੇ ਆ ਔਰ ਪੰਜਾਬ ਦੇ ਅੰਦਰ ਇਹ ਦੇ ਕਾਰਕਿਰਤਾ ਹਮੇਸ਼ਾ ਉਹਨਾਂ ਨੂੰ ਉਹਨਾਂ ਦੇ ਕਾਰਜਕਾਲ ਨੂੰ ਉਹਨਾਂ ਦੇ ਇਨਚਾਰਜ ਦੇ ਨਾਤੇ ਜੋ ਭੂਮਿਕਾ ਉਹਨਾਂ ਦੀ ਰਹੀ ਹੈ ਹਮੇਸ਼ਾ ਯਾਦ ਰਹਿਣਗੇ ਮੈਂ ਰupani ਜੀ ਦੇ ਪਰਿਵਾਰ ਨੂੰ ਵੀ ਜਿਹੜਾ ਘਾਟਾ ਹੋਇਆ ਅਪੂਰਣੀ ਹੈ ਭਰਿਆ ਨਹੀਂ ਜਾ ਸਕਦਾ ਬੀਜੇਪੀ ਨੂੰ ਵੀ ਘਾਟਾ ਹੋਇਆ ਗੁਜਰਾਤ ਦੇ ਉਹ ਸੀਐਮ ਰਹੇ ਦੇਸ਼ ਦੀ ਰਾਜਨੀਤੀ ਦੇ ਅੰਦਰ ਉਹਨਾਂ ਦੀ ਇੱਕ ਵਿਸ਼ੇਸ਼ ਭੂਮਿਕਾ ਸੀ ਔਰ ਐਸੇ ਵਿਅਕਤੀਆਂ ਦਾ ਜਾਣਾ ਕੇਵਲ ਇੱਕ ਪਾਰਟੀ ਵਿਸ਼ੇਸ਼ ਨੂੰ ਦਿੱਲੀ ਘਾਟਾ ਨਹੀਂ ਹੁੰਦਾ ਪੂਰੇ ਸਮਾਜ ਨੂੰ ਹੀ ਘਾਟਾ ਹੁੰਦਾ ਤੇ ਮੈਂ ਪਰਮ ਪਿਤਾ ਪ੍ਰਮਾਤਮਾ ਨੂੰ ਇਹੀ ਕਵਾਂਗਾ ਕਿ ਜਿਨ੍ਹਾਂ ਨੇ ਇਸ ਦੁਰਘਟਨਾ ਦੇ ਅੰਦਰ ਆਪਣੇ ਜੀਖ ਹੋਏ ਨੇ ਈਸ਼ਵਰ ਉਹਨਾਂ ਨੂੰ ਸ਼ਕਤੀ ਦੇਵੇ ਔਰ ਰupani ਜੀ ਔਰ ਬਾਕੀ ਸਭ ਜਿਨ੍ਹਾਂ ਨੇ ਆਪਣੀ ਜਾਨ ਇਸ ਤੇ ਗਵਾਈ ਹੈ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਸਤਾਨ ਦੇ ਇਹੀ ਮੈਨੂੰ ਲੱਗਦਾ ਹੈ ਇਸ ਸਮੇ ਸੱਚੀ ਸ਼ਰਧਾਂਜਲੀ ਜਿਹੜਾ ਅਹਮਦਾਬਾਦ ਦੇ ਵਿੱਚ ਇੱਕ ਹਾਦਸਾ ਹੋਇਆ ਹੈ ਇਹ ਸੱਚੀ ਗੱਲ ਹੈ। ਇਹ ਰੀਂਡੀ ਦਾ ਵਿਮਾਨ ਬੋਇੰਗ 787 ਟੇਕ-ਆਫ ਕੀਤਾ ਦੁਪਹਿਰ ਨੂੰ ਔਰ ਨਾਲ ਹੀ ਜਿਹੜਾ ਹੈਗਾ ਕ੍ਰੈਸ਼ ਹੋ ਗਿਆ। ਔਰ ਉਹਦੇ ਵਿੱਚ ਲਗਭਗ 240 ਲੋਕ ਇਸ ਹਾਦਸੇ ਦੇ ਵਿੱਚ ਈਸ਼ਵਰ ਨੂੰ ਪਿਆਰੇ ਹੋ ਗਏ। ਖੋਰੀ ਹਾਦਸਾ ਇੱਕ ਖਲਾਅ ਪੈਦਾ ਕਰ ਗਿਆ ਹੈ ਭਾਰਤੀ ਜਨਤਾ ਪਾਰਟੀ ਦੇ ਵਿੱਚ ਖਾਸ ਕਰਕੇ ਪੰਜਾਬ ਦੇ ਵਿੱਚ ਪੰਜਾਬ ਦੇ ਪ੍ਰਭਾਰੀ ਅਤੇ ਗੁਜਰਾਤ ਦੇ ਉਰਵ ਮੁੱਖ ਮੰਤਰੀ ਸ਼੍ਰੀ ਵਿਜੇ ਭਾਈ ਰੋਪਾਨੀ ਜੀ ਇਸ ਹਾਦਸੇ ਦੇ ਸ਼ਿਕਾਰ ਹੋ ਗਏ ਅਤੇ ਸਾਡੇ ਚੋਂ ਸਾਡੇ ਚੋਂ ਸਦਾ ਲਈ ਵਿਛੜ ਗਏ ਔਰ ਪਿਛਲੇ ਹਫਤੇ ਇੱਥੇ ਲੁਧਿਆਣੇ ਚ ਹੀ ਸਿਗੇ ਔਰ ਹਰ ਰਾਤ ਇੱਥੇ 10 ਵਜੇ ਉਹਨਾਂ ਨੇ ਮੀਟਿੰਗਸ ਕਰਨੀਆਂ ਔਰ ਇਲੈਕਸ਼ਨ ਕੈਂਪੇਨ ਨੂੰ ਕਿਸ ਤਰ੍ਹਾਂ ਗਤੀਸ਼ੀਲਤਾ ਦੇਣੀ ਹੈ ਜਿਹੜਾ ਬਾਈ ਇਲੈਕਸ਼ਨ ਹੋ ਰਿਹਾ ਲੁਧਿਆਣਾ ਵਿਸਤੂ ਉਹਦੇ ਵਿੱਚ ਸੁਝਾਅ ਦਿੰਦੇ ਸਿਗੇ ਔਰ ਹਰ ਇੱਕ ਨੂੰ ਉਤਸ਼ਾਹਿਤ ਕਰਦੇ ਸਿਗੇ ਸਨ ਕੀ ਪਤਾ ਸਿਗਾ ਕਿ ਬਈ ਉਹਨਾਂ ਨੇ ਸਾਡੇ ਤੋਂ ਵਿਛੜ ਜਾਣਾ ਹੈ ਸੋ ਇੱਕ ਖਤੀ ਜਿਹੜੀ ਹੈਗੀ ਹੈ ਨਾ ਪੂਰੀ ਹੋਣ ਵਾਲੀ ਹੈ ਸੋ ਮੈਂ ਆਪਣੇ ਵੱਲੋਂ ਪੰਜਾਬ ਭਾਰਤੀ ਜਨਤਾ ਪਾਰਟੀ ਵੱਲੋਂ ਸੰਵੇਦਨਾ ਪ੍ਰਗਟ ਕਰਦਾ ਹੁਣ ਸਾਰੇ ਬੰਦੂਆਂ ਲਈ ਜਿਹੜੇ ਸਾਡੇ ਤੋਂ ਵਿਛੜ ਗਏ ਹੈ ਉਹ ਸਾਥ ਸੇ ਦੇ ਵਿੱਚ ਔਰ ਸ਼ਰਧਾਂਜਲੀ ਦਿਨਾ ਹੈ ਔਰ ਈਸ਼ਵਰ ਅੱਗੇ ਪ੍ਰਾਰਥਨਾ ਕਰਦਾ ਹੈ ਕਿ ਉਹਨਾਂ ਦੇ ਪਰਿਵਾਰਾਂ ਨੂੰ ਇਨੀ ਸ਼ਕਤੀ ਦੇਣਾ ਸਮਰਥ ਦੇਣਾ ਕਿ ਜਿਹੜਾ ਦੁੱਖਾਂ ਦਾ ਪਹਾੜ ਟੁੱਟਿਆ ਹੈ ਸਹਿਣ ਕਰ ਸਕਾਂ ਸਹਿਣ ਇਹ ਸ਼ਬਦ ਨਾਲ ਬਹੁਤ ਬਹੁਤ ਸ਼ਰਧਾਂਜਲੀ ਦੇਖੋ ਅੱਜ ਦੇਖਿਆ ਨਵੇਂ ਸੰਨਦ ਦਿੱਤੀ ਜਾ ਰਹੀ ਹੈ ਦੇਖੋ ਅੱਜ ਬੜਾ ਬੰਦਾ ਤੱਕਾ ਭਾਰਤੀ ਜਨਤਾ ਪਾਰਟੀ ਨੇ ਲਈ ਸਾਰਿਆਂ ਨੂੰ ਲੱਗਾ ਜਿਵੇਂ ਇੱਕ ਜਹਾਜ਼ ਕਰੈਸ਼ ਹੋਇਆ ਅਰਸਤੇ ਪੰਜਾਬ ਦੇ ਡਾਇਰੈਕਟਰ ਗੁਜਰਾਤ ਦੇ ਪ੍ਰਮukh ਮੰਤਰੀ ਬੀਜੇਪੀ ਰੁਪਾਨੀ ਜੀ ਦਾ ਉਹਨਾਂ ਸਾੜੇ ਜਿੰਨੇ ਪੈਸੇਂਜਰ ਸੀ ਉਹਨਾਂ ਦੇ ਨਾਲ ਉਹਨਾਂ ਦਾ ਵੀ ਕਾਰਚਲਨਾ ਹੋਇਆ ਤਾਂ ਬੜੀ ਇੱਕ ਦੁੱਖਦਾਈ ਘਟਨਾ ਹੋ ਰਹੀ ਮੰਨ ਉਚਕੋ ਰੰਗ ਆ ਗਈ ਕਿਉਂਕਿ ਪਿਛਲੇ 10-12 ਦਿਨ ਲਗਾਤਾਰ ਉਹਨਾਂ ਦਾ ਲੁਧਿਆਣਾ ਹੀ ਰਹਿਣਾ ਹੋਇਆ ਹੈ ਬਾਈ ਇਲੈਕਸ਼ਨ ਨੂੰ ਲੈ ਕੇ ਇੰਚਾਰਜ ਸਿੱਧੇ ਜਾਵਦੇ ਤੇ ਬੜੀ ਅਤਮਿਤਾ ਦੇ ਨਾਲ ਔਰ ਬੜੀ ਵਿਨਮਰਤਾ ਦੇ ਨਾਲ ਬੜੇ ਪਿਆਰ ਸਤਿਕਾਰ ਦੇ ਨਾਲ ਉਹਨੂੰ ਉਹਨਾਂ ਦਾ ਤਜਰਬਾ ਹੀ ਏਡਾ ਵੱਡਾ ਸੀ ਕਿਉਂਕਿ ਬੜੇ ਗਰਾਊਂਡ ਤੇ ਸ਼ੁਰੂ ਹੋ ਕੇ ਗੁਜਰਾਤ ਦੇ ਮੁੱਖ ਮੰਤਰੀ ਔਰ ਅੱਜ ਰਾਸ਼ਟਰੀ ਸਤਰ ਤੇ ਵਿਚਰ ਰਹੇ ਸੀਗੇ ਤਾਂ ਉਹਨਾਂ ਦਾ ਤਜਰਬਾ ਇੰਨਾ ਸੀ ਉਹਨੂੰ ਪਤਾ ਸੀ ਕੋਈ ਛੋਟੇ ਤੋਂ ਛੋਟਾ ਪਾਰਟੀ ਦਾ ਵਰਕਰ ਆਮ ਬੰਦਾ ਕੀ ਚਾਹੁੰਦਾ ਉਹਨਾਂ ਦੀ ਕੀ ਜ਼ਰੂਰਤਾਂ ਨੇ ਕੀ ਨੀਡਸ ਨੇ ਉਹਨਾਂ ਨੂੰ ਕਿਵੇਂ ਸਮਝਾਣਾ ਕਿਵੇਂ ਉਹਨਾਂ ਤੋਂ ਕੰਮ ਲੈਣਾ ਉਹਨਾਂ ਨੂੰ ਕਿਵੇਂ ਸਾਰੀ ਪਲੈਨਿੰਗ ਕਰਨੀ ਆ ਔਰ ਇੱਕ ਬੜਾ ਵੱਡਾ ਮਾਰਗਦਰਸ਼ਨ ਉਹਨੇ ਪਿਛਲੇ 10 12 ਸਾਲ ਸਾਨੂੰ ਦਿੱਤਾ ਔਰ ਇਹ ਅਚੰਤਿਤ ਹੋ ਹੱਸਾ ਹੋਇਆ ਇਹਨੇ ਸਾਨੂੰ ਵੰਜਾ ਕਰਤਾ ਮਤਲਬ ਕਿ ਕਿੰਨਾ ਵੱਡਾ ਘਾਤ ਔਰ ਕਿੰਨਾ ਵੱਡਾ ਧੱਕਾ ਲੱਗਿਆ ਜਿਸ ਨੂੰ ਸ਼ਬਦਾਂ ਚ ਬਿਆਨ ਨਹੀਂ ਕੀਤਾ ਜਾ ਸਕਦਾ ਠੀਕ ਹੈ ਕੁਝ ਦਿਨ ਪਹਿਲਾਂ ਜਵਾਈ ਨੂੰ ਵੀ ਕਰਾਈ ਜਿਆਦਾ ਦੇਖੋ ਉਹਨਾਂ ਦੀ ਆਤਮਿਕਤਾ ਉਹਨਾਂ ਦਾ ਪਿਆਰ ਹੀ ਇੰਨਾ ਸੀਗਾ ਉਹ ਜਿਹਦੇ ਨਾਲ ਜਿਆਦਾ ਕਬ ਪੀਲਨ ਦੇ ਸੀ 10 ਮਿੰਟ ਬੈਠਦੇ ਸੀ ਉਹਨੂੰ ਆਪਣਾ ਬਣਾ ਲੈਂਦੇ ਸੀ ਇਹ ਉਹ ਇੱਕ ਗਹਿਰੀ ਛਾਪ ਛੱਡਦੇ ਸੀ ਅਸੀਂ ਤਾਂ ਲੰਬਾ 2 ਢਾਈ ਸਾਲ ਉਹਨਾਂ ਦੀ ਨਾਲ ਕੰਮ ਕਰਨ ਦਾ ਸਾਨੂੰ ਮੌਕਾ ਮਿਲਿਆ ਤੇ ਇੱਕ ਉਹਨਾਂ ਨੇ ਜੋ ਸਾਨੂੰ ਤਿਆਰ ਕਰ ਦਿੱਤਾ ਉਹ ਸੀ ਭੁੱਲ ਨਹੀਂ ਸਕਦੇ ਸੋ ਇੱਕ ਮੈਂ ਸਮਝਦਾ ਹਾਂ ਤੱਕ ਇਹ ਅਗਾਧ ਕਲਾ ਗੁਜਰਾਤ ਦੀ ਜਨਤਾ ਜਿਆ ਰupani ਪਰਿਵਾਰ ਔਰ ਭਾਰਤੀ ਜਨਤਾ ਪਾਰਟੀ ਦੇ ਨਾਲ ਨਾਲ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਨੂੰ ਸਨ ਲੁਧਿਆਣੇ ਦੇ ਵਿੱਚ ਸਭ ਨੂੰ ਇੱਕ ਬਹੁਤ ਵੱਡਾ ਤਕਾ ਲੱਗਿਆ ਔਰ ਕਾਨਪੁਰਖ ਦਾ ਇਹ ਪਾਣਾ ਮੰਨਾ ਬੜਾ ਇੱਕ ਇਦਾਂ ਲੱਗ ਰਿਹਾ ਵੀ ਬੜਾ ਔਖਾ ਮਹਿਸੂਸ ਹੋ ਰਿਹਾ ਕਿਉਂਕਿ ਇਹ ਲੱਗ ਰਿਹਾ ਸੀ ਵੀ ਦੋ ਤਿੰਨ ਪਹਿਲਾਂ ਤਾਂ ਉਹ ਸਾਡੇ ਕੋਲ ਉੱਠ ਕੇ ਗਏ ਨੇ ਔਰ ਕਹਿ ਕੇ ਗਏ ਨੇ ਕਿ ਆਪਾਂ ਇਲੈਕਸ਼ਨ ਤੋਂ ਬਾਅਦ ਮਿਲਦੇ ਆਂ ਔਰ ਵਧੀਆ ਰਿਜ਼ਲਟ ਆਇਆ ਤਾਂ ਤਾਂ ਸਾਰੇ ਰਲ ਮਿਲ ਕੇ ਉਹਦੇ 'ਚ ਜਸ਼ਨ ਮਨਾਵਾਂਗੇ ਸੋ ਇਹ ਕਿਤੇ ਨਾਲ ਉਹ ਸਾਰੀਆਂ ਗੱਲਾਂ ਉਹ ਰਹਿ ਗਈਆਂ ਕਿਉਂਕਿ ਲੜਾਈ ਲੜਦੇ ਹੋਏ ਜਿਸ ਤੰਗ ਤੇ ਉਹਨਾਂ ਨੇ ਮਾਰਗਦਰਸ਼ਨ ਦਿੱਤਾ ਸੀਗਾ ਉਹ ਬਿਆਨ ਨਹੀਂ ਕੀਤਾ ਜਾ ਸਕਦਾ ਘਟਾ ਜੀ ਮੈਂ ਕਿਹਾ ਬਿਆਨ ਹੀ ਨਹੀਂ ਕੀਤਾ ਜਾ ਸਕਦਾ ਘਟਾ ਤਾਂ ਇਹ ਨਾ ਸਹਿਣ ਵਾਲਾ ਨਾ ਇਹਨੂੰ ਪੂਰਾ ਹੋਣ ਵਾਲਾ ਸਾਰਿਆਂ ਦੇ ਲਈ ਹੋਈ ਆ ਉਹ ਵਕਾਰਪੁਰਖ ਦੇ ਅੱਗੇ ਬੇਨਤੀ ਹੀ ਕਰਦੇ ਆਂ ਵੀ ਉਸ ਪਵਿੱਤਰ ਆਤਮਾ ਨੂੰ ਜੋ ਵਿਚੰਚੇਤ ਪ੍ਰਮਾਤਮਾ ਨੇ ਆਪਣੇ ਕੋਲ ਆਇਆ ਆਪਣੇ ਚਰਨਾਂ 'ਚ ਨਿਵਾਸ ਦੇਣਾ ਉਹ ਸਾਨੂੰ ਸਾਰੀ ਵਰਕਰਾਂ ਨੂੰ ਉਹਨਾਂ ਦਾ ਅਸ਼ੀਰਵਾਦ ਦੇ ਰੂਪ 'ਚ ਉਹਨਾਂ ਦੀ ਜੋ ਵਿਚਾਰ ਨੇ ਉਹਨਾਂ ਦੇ ਮਾਰਗ ਦੱਸਣ ਨਾਲ ਜੋੜੇ ਰੱਖਣਾ ਇਹੀ ਮੈਂ ਬੇਨਤੀ ਕਰ ਸਕਦਾ ਹਾਂਜੀ ਸਾਰੇ ਆ ਰਹੇ ਆ ਜਿਨ੍ਹਾਂ ਨੂੰ ਸੂਸਣ ਲੱਗ ਰਹੀ ਹੈ ਪਤਾ ਲੱਗਿਆ ਸੀ ਬੜਾ ਬੜਾ ਕੀਤਾ ਔਰ ਤੁਸੀਂ ਦੇਖ ਰਹੇ ਹੋ ਕਿ ਸਾਰਿਆਂ ਦੇ ਵਿੱਚ ਕਿੰਨਾ ਹੋ ਆ ਸਾਰੇ ਆ ਰਹੇ ਸਾਰੀ ਬ੍ਰਿਗੇਡ ਹੈ ਥੈਂਕ ਯੂ ਅੱਜ ਬਹੁਤ ਹੀ ਦੁਖਦਾਈ ਖਬਰ ਸਾਨੂੰ ਸੁਣਨ ਨੂੰ ਮਿਲੀ ਸਾਡੇ ਬਹੁਤ ਹੀ ਖਰਦਿਲੇ ਸਹੀ ਸਾਡੇ ਨੇਤਾ ਗੁਜਰਾਤ ਦੇ ਪੂਰਵ ਮੁੱਖ ਮੰਤਰੀ ਔਰ ਪੰਜਾਬ ਦੇ ਪ੍ਰਭਾਰੀ ਵਿਜੇਬਾਈ ਰੁਪਾਨੀ ਜੀ ਦਾ ਇੱਕ ਵਿਵਾਨ ਦੁਰਘਟਨਾ ਦੇ ਵਿੱਚ ਸਾਨੂੰ ਵਿਛੋੜਾ ਦੇ ਗਏ ਨੇ ਅੱਜ ਅਸੀਂ ਇੱਕ ਬਿਹਤਰੀਨ ਇਨਸਾਨ ਗਵਾ ਬੈਠੇ ਇੱਕ ਬਿਹਤਰੀਨ ਨੇਤਾ ਇੱਕ ਬਿਹਤਰੀਨ ਕਾਰਕਟਰ ਔਰ ਹਰ ਕਰਮਕਾਰਤਾ ਨਾਲ ਪਿਆਰ ਨਾਲ ਬੋਲਣਾ ਪਿਆਰ ਨਾਲ ਸਮਝਾਣਾ ਔਰ ਸਹੀ ਦਿਸ਼ਾ ਦੇਣੀ ਉਹਨਾਂ ਕੋਲ ਬਹੁਤ ਕੁਝ ਸਿੱਖਣ ਨੂੰ ਸਾਨੂੰ ਮਿਲਿਆ ਇਹ ਨਾ ਸਿਰਫ ਪੰਜਾਬ ਨੂੰ ਘਟਾ ਪਿਆ ਬਲਕਿ ਦੇਸ਼ ਦੀ ਰਾਜਨੀਤੀ ਤੋਂ ਇੱਕ ਬਹੁਤ ਵੱਡਾ ਚਿਹਰਾ ਔਰ ਬਹੁਤ ਵੱਡੇ ਨੇਤਾ ਅੱਜ ਅਸੀਂ ਖੋ ਬੈਠੇ ਔਰ ਪੰਜਾਬ ਨੂੰ ਵਿਸ਼ੇਸ਼ ਕਰਕੇ ਪਿਛਲੇ ਟਾਈ 3 ਸਾਲ ਤੋਂ ਪੰਜਾਬ ਨੂੰ ਪ੍ਰਬਾਰੀ ਦੇ ਰੂਪ ਚ ਸਾਨੂੰ ਸਾਰਿਆਂ ਨੂੰ ਕੰਮ ਕਰਨਾ ਸਿਖਾ ਰਹੇ ਸੀਗੇ ਔਰ ਉਹ ਇਸ ਤਰੀਕੇ ਨਾਲ ਦੋ ਦਿਨ ਪਹਿਲਾਂ ਤੇ ਸਾਡੇ ਨਾਲ ਇੱਥੇ ਮੀਟਿੰਗਾਂ ਕਰ ਰਹੇ ਸਨ ਕਿ ਮਨ ਨੂੰ ਵਿਸ਼ਵਾਸ ਇਹੰਦਾ ਕਿ ਸਾਡੋ ਬਿਛੋੜਾ ਦੇ ਕੇ ਚੁੱਕੀ ਮਨ ਨੂੰ ਬਹੁਤ ਵੱਡੀ ਝੋਟ ਪਹੁੰਚੀ ਹੈ ਤੇ ਗਹਿਰਾ ਦੁੱਖ ਹੋਇਆ ਸਾਨੂੰ ਸਾਰਿਆਂ ਨੂੰ ਔਰ ਦੁੱਖ ਦੀ ਗੱਲ ਇਹ ਹੈ ਕਿ ਉਹਨਾਂ ਨੇ ਪਹਿਲਾਂ ਇੱਕ ਤਰੀਕੇ ਨਾਲ ਜਾਣਾ ਸੀਗਾ ਆਪਣੇ ਪਰਿਵਾਰ ਦੇ ਨਾਲ ਚੋਣਾਂ ਕਰਕੇ ਉਹਨਾਂ ਨੇ ਆਪਣੇ ਪਰਿਵਾਰ ਨੂੰ ਭੇਜ ਦਿੱਤਾ ਔਰ ਆਪ 10 ਦਿਨ ਲਈ ਇੱਥੇ ਚੋਣ ਪ੍ਰਚਾਰ ਚ ਆ ਗਏ ਲੇਕਿਨ ਹੋਣੀ ਜਿਵੇਂ ਹੁੰਦੀ ਹੈ ਉਹ ਬਲਵਾਨ ਹੁੰਦੀ ਹੈ ਪਰਿਵਾਰ ਦਸ ਇੱਕ ਤਰੀਕ ਨੂੰ ਚਲੇ ਗਿਆ ਉਹਨੇ ਟਿਕਟ ਕੈਨਸਲ ਕਰਾ ਕੇ ਤੇ ਆਏ ਉਹਨਾਂ ਦਾ ਘਾਟਾ ਪੂਰਾ ਨਹੀਂ ਕੀਤਾ ਜਾ ਸਕਦਾ ਅੱਜ ਹਰ ਕਰਮਕਾਟਾ ਆਪਣੇ ਆਪ ਨੂੰ ਉਹਨਾਂ ਦੀ ਕਮੀ ਮਹਿਸੂਸ